ਜਿੰਨੇ ਵੀ Akali Dal ਨੇ ਜਾਂ ਧੜੇ ਨੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਜੇ ਦਿੱਲੀ ਦੇ ਤਖਤ ਦੇ ਅਧੀਨ ਤੁਸੀਂ ਇਹ ਵੋਟ ਪੋਲਿਟਿਕਸ ਕਰਨੀ ਹੈ, ਫਿਰ ਤੁਸੀਂ ਇਹ ਨਾ ਕਹੋ ਵੀ ਅਸੀਂ ਖਾਲਸਾ ਪੰਥ ਦੇ ਆਹ ਕਰਾ ਲਾਂਗੇ, ਖਾਲਸਾ ਪੰਥ ਦਾ ਅਸੀਂ ਆਹ ਸਾਰ ਲਾਂਗੇ। ਨਾ, ਖਾਲਸਾ ਪੰਥ ਦਾ ਜਿਹੜਾ ਸੌਰਨਾ ਹੈ ਉਹ ਸੌਰਨਾ ਆ ਅਕਾਲ ਤਖਤ ਦੀ ਰਹਿਨੁਮਾਈ ਹੇਠ। ਇਹ ਜਿਹੜੇ ਲੋਕ ਨੇ ਇਹ ਬਰਾਬਰ ਗੱਲ ਕਰਦੇ ਨੇ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਤੇ ਵੀ ਕਬਜ਼ਾ ਰੱਖੀਏ ਤੇ ਨਾਲ ਦੀ ਨਾਲ ਦਿੱਲੀ ਦੇ ਤਖਤ ਦੇ ਥੱਲੇ ਵੀ ਅਸੀਂ ਰਹਿ ਕੇ ਜਿਹੜੀਆਂ ਸੂਬੇਦਾਰੀਆਂ ਜਿਹੜੀਆਂ ਲਈਏ। ਅਸੀਂ ਕਹਿੰਦੇ ਹਾਂ ਕਿ ਅਕਾਲ ਤਖਤ ਸਾਹਿਬ ਜਿਹੜਾ ਆ ਉਹ ਸੁਤੰਤਰ ਉਹਦੀ ਹਸਤੀ ਆ, ਉਹਦਾ ਜਿਹੜੇ ਉਹਦੇ ਜਥੇਦਾਰ ਨੇ ਜਾਂ ਉਹ ਜਿਹੜਾ ਸਾਡਾ ਜਥਾ ਉਹ ਅਕਾਲ ਤਖਤ ਸਾਹਿਬ ਦੇ ਥੱਲੇ ਜਿਹੜਾ ਆ ਪੰਥ ਦੇ ਜਿਹੜੇ ਫੈਸਲੇ ਨੇ ਉਹ ਕਰੇ। ਦੋ ਗੱਲਾਂ ਕਦੀ ਵੀ ਹੋ ਹੀ ਨਹੀਂ ਸਕਣੀਆਂ ਕਿ ਤੁਸੀਂ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਵੀ ਚੱਲੋ ਤੇ ਦਿੱਲੀ ਦੇ ਤਖਤ ਦੇ ਥੱਲੇ ਵੀ ਚੱਲੋ, ਐ ਨਹੀਂ ਹੋਣਾ ਹੈਗਾ।
ਚਲੋ।
ਇਸ ਤਰ੍ਹਾਂ ਨਹੀਂ ਭਵਿੱਖ 'ਚ ਹੋਣਾ ਹੀ ਨਹੀਂ ਔਰ ਨਾ ਕਦੀ ਹੋਇਆ ਆ।
ਜੀ।
ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਪਿਛਲੇ ਲੰਮੇ ਸਮੇਂ 'ਚ ਢਾਹ ਲੱਗੀ ਆ, ਉਹ ਜਿਹੜੇ ਅੱਗੇ ਵੀ ਆਪਾਂ ਸੋਚਦੇ ਹਾਂ ਵੀ ਜੇ ਅੱਗੇ ਵੀ ਇਸ ਤਰ੍ਹਾਂ ਦਾ ਹੀ ਸਾਰਾ ਕੁਝ ਹੋਣਾ ਹੈ ਤੇ ਫਿਰ ਉਹ ਤੋਂ ਕੋਈ ਬਹੁਤੀ ਉਮੀਦ ਨਹੀਂ ਰੱਖੀ ਜਾ ਸਕਦੀ। ਇਹ ਗੱਲ ਨਹੀਂ ਹੈਗੀ ਕਿ ਮਤਲਬ ਮੈਂ ਹੁਣ ਮੈਨੂੰ ਚਾਹੇ ਥੱਲੇ ਆਪਣੇ ਕਮੈਂਟਾਂ 'ਚ ਗਾਲਾਂ ਹੀ ਕੱਢਣ, ਇਹ ਕਿਵੇਂ ਹੋ ਸਕਦਾ ਕਿ ਇਕੱਲੇ Sukhbir Badal ਨੇ ਸਾਰਾ ਨੁਕਸਾਨ ਕੀਤਾ ਹੈ?
ਕੀਤਾ ਹੋਇਆ, ਬਿਲਕੁਲ।
ਨੁਕਸਾਨ ਤਾਂ ਇਹ ਜਿੰਨੇ ਸੀਗੇ ਸਾਰਿਆਂ ਨੇ ਰਲ ਕੇ ਕੀਤਾ। ਜੇ ਇਹ ਸੱਚੇ ਸੁੱਚੇ ਸੀਗੇ ਤੇ ਇਹ ਉਦੋਂ ਛਾਲ ਮਾਰਦੇ ਜਦੋਂ ਸਮੇਧ ਸੈਣੀ ਨੂੰ DGP ਲਾਇਆ ਸੀ, ਜਦੋਂ ਹੋਰ ਬੜੀਆਂ ਵੱਡੀਆਂ ਗਲਤੀਆਂ ਕੀਤੀਆਂ ਸੀ, ਉਦੋਂ ਇਹਨਾਂ ਨੂੰ ਉਂਗਲ ਕਰਨੀ ਚਾਹੀਦੀ ਸੀ, ਖੜੇ ਹੋਣਾ ਚਾਹੀਦਾ ਸੀ ਸਾਹਮਣੇ।
ਕੀਤੀਆਂ ਗਈਆਂ। ਸੋ ਬੀਤੇ ਦਿਨੀ ਕਾਫੀ ਕਸ਼ਮਕਸ਼ ਦੇ ਬਾਅਦ ਜਿੱਥੇ ਪੰਜ ਮੈਂਬਰੀ ਕਮੇਟੀ ਦੇ ਪ੍ਰਧਾਨ Giani Harpreet Singh ਹੋਰਾਂ ਨੂੰ ਬਣਾ ਦਿੱਤਾ ਗਿਆ ਹੈ। ਹਾਲਾਂਕਿ ਇਸ ਪ੍ਰਧਾਨਗੀ ਨੂੰ ਲੈ ਕੇ ਸੰਗਤਾਂ ਦੇ ਵਿੱਚ ਵੱਖ-ਵੱਖ ਰਾਇਆਂ ਪਾਈਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ Akali Dal ਦੇ ਜੋ ਹੋਰ ਧੜੇ ਨੇ, ਉਹਨਾਂ ਦੇ ਵੱਲੋਂ ਪੁਰਜ਼ੋਰ ਵਿਰੋਧ ਕੀਤਾ ਜਾ ਰਿਹਾ ਹੈ। ਸਿੱਖ ਸੰਗਤਾਂ ਦੇ ਵਿੱਚ ਵੀ ਕਾਫੀ ਤਰੀਕੇ ਦੇ ਵਖਰੇਵਿਆਂ ਵਾਲੇ ਵਿਚਾਰ ਨੇ, ਕਿਉਂਕਿ ਬਹੁਤ ਸਾਰੇ ਧੜੇ ਜਿਹੜੇ ਆ ਉਹ ਇੱਕ ਨਵੇਂ Akali Dal ਦੀ ਮੰਗ ਕਰ ਰਹੇ ਨੇ, ਬਹੁਤ ਸਾਰੇ ਲੋਕ ਜਿਹੜੇ ਆ ਪੁਰਾਣੇ Akali Dal ਦੀ ਪੁਨਰ ਸੁਰਜੀਤੀ ਦੀ ਮੰਗ ਕਰ ਰਹੇ ਨੇ। ਸੋ ਆਖਿਰ ਇਹਨਾਂ ਹਾਲਾਤਾਂ ਦੇ ਵਿੱਚ ਕੀ ਮਾਇਨੇ ਨੇ Giani Harpreet Singh ਹੋਰਾਂ ਦੇ ਪ੍ਰਧਾਨਗੀ ਦੇ? ਸਾਡੇ ਨਾਲ ਗੱਲਬਾਤ ਕਰਨ ਦੇ ਲਈ ਫੋਨ ਕਾਲ ਤੇ ਮੌਜੂਦ ਨੇ ਬਾਬਾ ਬਖਸ਼ੀਸ਼ ਸਿੰਘ ਜੀ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸੋ ਭਾਈ ਸਾਹਿਬ ਜੀ, ਬੀਤੇ ਦਿਨੀ Giani Harpreet Singh ਹੋਰਾਂ ਦੀ ਪ੍ਰਧਾਨਗੀ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਮੈਂ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਜਿਹੜੀ ਵੋਟ ਪੋਲਿਟਿਕਸ ਆ, ਮੈਂ ਇਹਦਾ ਹਿੱਸਾ ਨਹੀਂ ਆ। ਤੇ ਦੂਜੀ ਗੱਲ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿੰਨੇ ਵੀ Akali Dal ਨੇ ਜਾਂ ਧੜੇ ਨੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਜੇ ਦਿੱਲੀ ਦੇ ਤਖਤ ਦੇ ਅਧੀਨ ਤੁਸੀਂ ਇਹ ਵੋਟ ਪੋਲਿਟਿਕਸ ਕਰਨੀ ਹੈ, ਫਿਰ ਤੁਸੀਂ ਇਹ ਨਾ ਕਹੋ ਵੀ ਅਸੀਂ ਖਾਲਸਾ ਪੰਥ ਦੇ ਆਹ ਕਰਾ ਲਾਂਗੇ, ਖਾਲਸਾ ਪੰਥ ਦਾ ਅਸੀਂ ਆਹ ਸਵਾਰ ਲਾਂਗੇ। ਨਾ, ਖਾਲਸਾ ਪੰਥ ਦਾ ਜਿਹੜਾ ਸੌਰਨਾ ਹੈ ਉਹ ਸੌਰਨਾ ਆ ਅਕਾਲ ਤਖਤ ਦੀ ਰਹਿਨੁਮਾਈ ਹੇਠ। ਜਿਹੜਾ ਵੀ ਜਥਾ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਹੇਠ ਕੰਮ ਕਰੂਗਾ ਉਹ ਹੀ ਪੰਥ ਦਾ ਕੋਈ ਸਵਾਰ ਸਕੇਗਾ। ਜਿਹੜਾ ਦਿੱਲੀ ਦੇ ਤਖਤ ਦੇ ਥੱਲੇ ਕੰਮ ਕਰੇਗਾ, ਹਾਂ ਇੱਕ ਗੱਲ ਜ਼ਰੂਰ ਹੈ ਕਿ ਜੇ ਬੰਦੇ ਇਮਾਨਦਾਰ ਹੋਣ, ਚੰਗੇ ਹੋਣ, ਵਧੀਆ ਹੋਣ, ਤਾਂ ਪੰਜਾਬ ਦੇ ਵਿੱਚ ਇੱਕ ਵਧੀਆ ਸੰਤੁਲਨ ਬਣਿਆ ਰਹਿ ਸਕਦਾ, ਕਿਉਂਕਿ ਇਸੇ ਪੰਜਾਬ ਦੇ ਵਿੱਚ ਜਿਹੜਾ ਆ ਅਸੀਂ ਇੱਥੇ ਆਪਣੇ ਮੁਲਕ ਦੀ ਮੰਗ ਜਿਹੜੀ ਕਰ ਰਹੇ ਹਾਂ ਜਾਂ ਅਸੀਂ ਉਹਦੇ ਲਈ ਜਦੋਜਹਿਦ ਕਰ ਰਹੇ ਹਾਂ।
ਬਿਲਕੁਲ।
ਸੋ Giani Harpreet Singh ਹੋਣਾ ਜਿਹੜੇ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਨੇ, ਤਾਂ ਇਹ ਪਹਿਲੀ ਵਾਰੀ ਨਹੀਂ ਹੋਇਆ, ਇਹ ਕਈ ਵਾਰੀ ਹੋਇਆ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਉਹ Akali Dal ਦੇ ਪ੍ਰਧਾਨ ਰਹੇ ਨੇ।
ਬਿਲਕੁਲ ਜੀ, ਕਿਉਂਕਿ ਜਿਸ ਤਰੀਕੇ ਦੇ ਨਾਲ ਭਾਈ ਸਾਹਿਬ ਜਿਸ ਵੇਲੇ ਤੋਂ 2 ਦਸੰਬਰ ਦੇ ਫੈਸਲੇ ਆਏ, ਉਸ ਤੋਂ ਬਾਅਦ ਦੇ ਵਿੱਚ ਜਾਂ ਉਸ ਤੋਂ ਪਹਿਲਾਂ ਦੀ ਕਹਿ ਲਓ ਜੋ ਤਲਖੀ Giani Harpreet Singh ਹੋਰਾਂ ਦੀ Akali Dal ਦੇ ਨਾਲ ਰਹੀ, ਉਹਨਾਂ ਦਾ ਇੱਕ ਸ਼ੁਰੂ ਤੋਂ ਬੜਾ ਸਾਫ਼ ਜੇ ਸ਼ਬਦ ਰਹੇ ਸ਼ੁਰੂ ਤੋਂ ਹੀ ਕਿ ਮੈਂ ਰਾਜਨੀਤੀ 'ਚ ਨਹੀਂ ਆਉਣਾ, ਮੈਨੂੰ ਕਿਸੇ ਪ੍ਰਧਾਨਗੀਆਂ ਦੀ ਦੌੜ ਨਹੀਂ।
ਜੀ।
ਹਾਲਾਂਕਿ ਬੀਤੇ ਦਿਨ ਵੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ, ਪਰ ਇਸ ਹੁਣ ਪ੍ਰਧਾਨਗੀ ਨੂੰ ਲੈ ਕੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਵਿਰੋਧਤਾ ਵੀ ਜਤਾ ਰਹੇ ਆ।
ਹਾਂ, ਠੀਕ। ਦੇਖੋ, ਇਹਦੇ ਵਿੱਚ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਆਉਣੀਆਂ ਨੇ, ਕਿਉਂਕਿ ਜਿਹੜਾ ਸੁਖਬੀਰ ਸਿੰਘ ਹੈ, ਉਹਨਾਂ ਦੀ ਵੀ ਜਿਹੜੀ ਪੰਜਾਬ ਦੇ ਵਿੱਚ ਇੰਨਾ ਲੰਮਾ ਸਮਾਂ ਉਹਨਾਂ ਨੇ ਰਾਜ ਵੀ ਕੀਤਾ ਹੈ। ਕਈ ਵਾਰੀ ਉਹ ਮਤਲਬ ਕਿ ਉਹਨਾਂ ਦੇ ਫਾਦਰ ਇੱਥੇ ਸੀਐਮ ਰਹੇ ਨੇ ਤੇ ਇੱਕ ਲੀਡ ਵੀ ਕੀਤੀ ਉਹਨਾਂ Akali Dal ਨੂੰ ਲੰਮੇ ਸਮੇਂ ਤੋਂ।
ਹੂੰ ਜੀ।
ਪਰ ਇੱਥੇ ਭੰਬਲ ਭੂਸਾ ਫੇਰ ਇਹੀ ਆ ਕਿ ਇਹ ਜਿਹੜੇ ਲੋਕ ਨੇ ਇਹ ਬਰਾਬਰ ਗੱਲ ਕਰਦੇ ਨੇ ਵੀ ਅਸੀਂ ਅਕਾਲ ਤਖਤ ਸਾਹਿਬ ਦੇ ਤੇ ਵੀ ਕਬਜ਼ਾ ਰੱਖੀਏ ਤੇ ਨਾਲ ਦੀ ਨਾਲ ਦਿੱਲੀ ਦੇ ਤਖਤ ਦੇ ਥੱਲੇ ਵੀ ਅਸੀਂ ਰਹਿ ਕੇ ਜਿਹੜੀਆਂ ਸੂਬੇਦਾਰੀਆਂ ਜਿਹੜੀਆਂ ਲਈਏ।
ਹੂੰ
ਅਸੀਂ ਕਹਿੰਦੇ ਆ ਕਿ ਅਕਾਲ ਤਖਤ ਸਾਹਿਬ ਜਿਹੜਾ ਆ ਉਹ ਸੁਤੰਤਰ ਉਹਦੀ ਹਸਤੀ ਆ, ਉਹਦਾ ਜਿਹੜੇ ਉਹਦੇ ਜਥੇਦਾਰ ਨੇ ਜਾਂ ਉਹ ਜਿਹੜਾ ਸਾਡਾ ਜਥਾ ਉਹ ਅਕਾਲ ਤਖਤ ਸਾਹਿਬ ਦੇ ਥੱਲੇ ਜਿਹੜਾ ਆ ਪੰਥ ਦੇ ਜਿਹੜੇ ਫੈਸਲੇ ਨੇ ਉਹ ਕਰੇ।
ਜੀ।
ਜਿਹੜੇ ਇਹ ਨੇ, ਇਹ ਰਾਜਨੀਤਿਕ ਜਿਹੜੇ ਲੋਕ ਨੇ, ਇਹ ਉਸ ਅਕਾਲ ਤਖਤ ਸਾਹਿਬ ਦੇ ਜਥੇ ਦੇ ਥੱਲੇ ਰਹਿ ਕੇ ਜਿਹੜਾ ਆ ਕੰਮਕਾਜ ਕਰਨ, ਧਰਮ ਦਾ ਜਿਹੜਾ ਕੁੰਡਾ ਆ ਉਹ ਰਾਜਨੀਤੀ ਦੇ ਉੱਤੇ ਬਰਕਰਾਰ ਰਹੇ।
ਹੂੰ
ਹਾਂ, ਇਹ ਜ਼ਰੂਰ ਆ ਕਿ ਉਹ ਪੜ੍ਹੇ ਲਿਖੇ ਨੇ, ਕਥਾਵਾਚਕ ਰਹੇ ਨੇ, ਉਹ ਲਗਾਤਾਰ 17-18 ਸਾਲ ਜਿਹੜਾ ਕਥਾਵਾਚਕ ਰਹੇ ਨੇ ਤੇ ਉਸ ਤੋਂ ਬਾਅਦ ਉਹ ਕਾਰਜਕਾਰੀ ਜਥੇਦਾਰ ਵੀ ਅਕਾਲ ਤਖਤ ਸਾਹਿਬ ਦੇ ਰਹੇ ਨੇ, ਤੇ ਉਹਨਾਂ ਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਵੀ ਰਹੀਆਂ ਕਿ ਕਦੀ BJP ਨਾਲ, ਕਦੀ ਕਿਸੇ ਨਾਲ, ਕਦੀ ਕਿਸੇ ਨਾਲ, ਇਹ ਜਿਹੜੀ ਗੱਲ ਵੀ ਬਰਾਬਰ ਹੀ ਚੱਲਦੀ ਰਹੀ, ਕਿਉਂਕਿ ਉਹਨਾਂ ਦੇ ਨਾਲ ਇਹ ਵਿਵਾਦ ਜੁੜਿਆ ਰਿਹਾ ਕਿ ਉਹ BJP ਨਾਲ ਉਹਨਾਂ ਦੀ ਕੋਈ ਸਾਂਝ ਆ।
ਜੁੜਿਆ ਰਿਹਾ
ਹਾਂ, ਮਸਲਾ ਇੱਥੇ ਸਿਰਫ ਇੰਨਾ ਹੀ ਹੈ ਕਿ ਸਾਨੂੰ ਇਹਨਾਂ ਨਾਲ ਕੋਈ ਇੰਨਾ ਫਰਕ ਨਹੀਂ ਪੈਣਾ, ਕਿਉਂਕਿ ਸਾਡਾ ਜਿਹੜਾ ਰਾਹ ਆ ਇਹਨਾਂ ਨਾਲੋਂ ਵੱਖਰਾ ਆ। ਹਾਂ, ਸਾਡੀਆਂ ਜਿਹੜਾ ਵੀ ਪੰਜਾਬ ਲਈ ਇੱਕ ਕਦਮ ਵੀ ਪੁੱਟੇਗਾ, ਸਾਡੀਆਂ ਸ਼ੁਭ ਇੱਛਾਵਾਂ ਨੇ ਉਹਨਾਂ ਦੇ ਨਾਲ, ਚਾਹੇ ਉਹ ਕੋਈ ਵੀ Akali Dal ਹੋਵੇ।
ਬਿਲਕੁਲ। ਸੋ ਭਾਈ ਸਾਹਿਬ, ਹਾਲਾਂਕਿ ਮੈਨੂੰ ਲੱਗਦਾ ਸਿੱਖ ਸੰਗਤ ਦੇ ਵਿੱਚ ਅਜੇ ਤੱਕ ਇਹ ਬੜਾ ਦੁਚੱਤੀ ਬਣੀ ਹੋਈ ਹੈ, ਕਿਉਂਕਿ ਜਿਸ ਵੇਲੇ Akali Dal ਦੀ ਮੁੜ ਭਰਤੀ ਦੀ ਗੱਲ ਆਈ, ਗੱਲ ਤਾਂ ਇਹ ਸੀਗੀ ਕਿ ਜੋ Akali Dal ਆਲਰੇਡੀ ਹੈ ਉਹਦੀ ਮੁੜ ਤੋਂ ਨਿਰਮਾਣ ਹੋਏ, ਭਰਤੀ ਹੋਏ, ਪਰ ਜਿਸ ਤਰੀਕੇ ਦੇ ਨਾਲ ਇਹ ਵਖਰੇਵੇਂ ਨੇ, ਕੀ ਆਉਣ ਵਾਲੇ ਦਿਨਾਂ ਦੇ ਵਿੱਚ Giani Harpreet Singh ਹੋਰਾਂ ਦਾ ਵੱਖਰਾ ਦਲ ਹੋਏਗਾ? ਜੇ Giani Harpreet Singh ਹੋਰਾਂ ਦਾ ਵੱਖਰਾ ਦਲ ਹੁੰਦਾ ਹੈ ਤੇ ਬੀਤੇ ਦਿਨ ਹੀ ਹੁਕਮਨਾਮਾ ਆਉਂਦਾ ਹੈ ਕਿ ਸਾਰੇ ਵਖਰੇਵਿਆਂ ਨੂੰ ਜਿਹੜਾ ਹੈ ਉਹ ਇਕੱਤਰਿਤ ਕਰ ਲਿਆ ਜਾਏ, ਸਾਰੇ ਵੱਖੋ ਵੱਖ ਚੁੱਲ੍ਹਿਆਂ ਨੂੰ ਇੱਕ ਚੁੱਲ੍ਹਾ ਬਣਾਇਆ ਜਾਏ। ਸੋ ਇੱਕ ਨਵਾਂ ਹੋਰ Akali Dal ਆਉਣਾ ਤੇ ਇਹਦੇ ਨਾਲ ਜੋ Akali Dal ਬਾਦਲ ਹੈ ਉਹਦਾ ਕੀ ਭਵਿੱਖ ਰਹੇਗਾ?
ਵੇਖੋ, ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਵੀ ਵੱਖੋ ਵੱਖ ਚੁੱਲ੍ਹਿਆਂ ਦੀ, ਹਾਂ ਇਹ ਗੱਲ ਬਿਲਕੁਲ ਠੀਕ ਹੈ ਕਿ 4-5 ਜਿਹੜੇ ਧੜੇ ਨੇ ਹੁਣ ਸਿੱਖਾਂ ਦੇ ਇੱਥੇ, ਦੋ Akali Dal ਹੋ ਗਏ, Akali Dal ਵਾਰਸ ਪੰਜਾਬ ਦੇ ਹੋ ਗਏ, Akali Dal ਅੰਮ੍ਰਿਤਸਰ ਹੋ ਗਿਆ। ਆਪਾਂ ਇਹ ਦੇਖਦੇ ਹਾਂ ਕਿ 1/4 ਦੀ ਗੱਲ ਚਲੇਗੀ, ਕਿਉਂਕਿ ਸਿੱਧਾ ਸਿੱਧਾ ਹੀ BJP ਜਿਹੜੀ ਆ ਉਹ ਪੰਜਾਬ ਦੇ ਵਿੱਚ ਹਕੂਮਤ ਕਰੂਗੀ ਜੇ ਇਹ 4-5 Akali Dal ਰਹਿਣਗੇ, ਕਿਉਂਕਿ ਇੱਕ ਥਾਂ ਤੋਂ 4 ਬੰਦੇ ਜਦੋਂ ਖੜਨਗੇ ਤੇ ਉਹਨਾਂ 4 ਵੋਟਾਂ ਲੈਣੀਆਂ ਨੇ, 4 ਦੇ ਮੁਕਾਬਲੇ BJP ਨੂੰ ਇੱਕ ਵੋਟ ਚਾਹੀਦੀ ਹੈ। ਠੀਕ ਹੈ ਜੀ। ਸੋ ਅਸੀਂ ਉਹਨਾਂ ਨੂੰ ਪੰਜਾਬ ਦਾ ਜਿਹੜਾ ਸੱਤਾ ਆ ਉਹ ਪਰੋਸ ਕੇ ਦੇਣ ਵਾਲੀ ਗੱਲ ਆ, ਚਾਹੇ ਇਹਨਾਂ ਦੇ ਵਖਰੇਵੇਂ ਹੋਣ ਜਿੰਨੇ ਮਰਜ਼ੀ। ਜਥੇਦਾਰ ਹਰਪ੍ਰੀਤ ਸਿੰਘ ਜਿਹੜੇ Akali Dal ਦੇ ਹੁਣ ਪ੍ਰਧਾਨ ਬਣੇ ਨੇ, ਉਹਨਾਂ ਨੂੰ ਚਾਹੀਦਾ ਕਿ ਉਹ ਮਤਲਬ ਜਿਹੜਾ ਆ ਉਸ ਪੌੜੀ ਤੇ ਨਾ ਖੜਨ ਵੀ ਦੂਜਿਆਂ ਨੂੰ ਬਹੁਤ ਨੀਵਾਂ ਸਮਝਣ, ਸਗੋਂ ਕਿ ਜਿਹੜੀ ਉਹਨਾਂ ਦੀ ਕਾਬਲੀਅਤ ਇਹ ਹੋਣੀ ਚਾਹੀਦੀ ਆ ਕਿ ਉਹ ਸੁਖਬੀਰ ਸਿੰਘ ਨੂੰ ਵੀ ਜਾਂ ਉਹਨਾਂ ਦਾ ਜਿਹੜਾ ਧੜਾ ਆ ਉਹਨਾਂ ਨੂੰ ਵੀ ਨਾਲ ਲੈ ਕੇ ਜਿਹੜੀਆਂ ਪਿੱਛੇ ਗਲਤੀਆਂ ਹੋਈਆਂ ਨੇ ਜਾਂ ਜੋ ਵੀ ਹੋਇਆ, ਜਿਹੜਾ ਅਕਾਲ ਤਖਤ ਸਾਹਿਬ ਦੇ ਸਨਮੁਖ ਖੜ ਕੇ ਉਹਨਾਂ ਨੇ ਭੁੱਲਾਂ ਬਖਸ਼ਾਈਆਂ ਨੇ, ਮੇਰੇ ਖਿਆਲ 'ਚ ਫੇਰ ਦੁਬਾਰੇ ਬਹਿ ਕੇ ਬਹਿਣਾ ਚਾਹੀਦਾ, ਗੁਰਮਤਾ ਕਰਨਾ ਚਾਹੀਦਾ। ਭਾਵੇਂ Akali Dal ਦੇ ਪ੍ਰਧਾਨ ਜਿਹੜਾ ਆ ਉਹ Giani Harpreet Singh ਹੀ ਰਹਿਣ, ਪਰ ਇਹ ਇਕੱਠੇ ਹੋ ਕੇ ਚੱਲਣਗੇ ਤਾਂ ਪੋਲੀਟੀਕਲ ਤੌਰ ਤੇ ਦਿੱਲੀ ਦੇ ਤਖਤ ਨੂੰ ਮਾਤ ਦੇ ਲੈਣਗੇ।
ਜੀ।
ਤੇ ਇੱਕ ਗੱਲ ਜ਼ਰੂਰ ਫੇਰ ਮੈਂ ਕਹਾਂਗਾ, ਜਿਹੜੀ ਇਹ ਚਾਹ ਕੇ ਨਾ ਕਿ ਅਸੀਂ ਸਾਰੀਆਂ ਚੀਜ਼ਾਂ ਦੇ ਉੱਤੇ ਕਬਜ਼ਾ ਰੱਖੀਏ, ਇਹ ਮੇਰੇ ਖਿਆਲ 'ਚ ਇਹਨਾਂ ਨੂੰ ਛੱਡ ਦੇਣੀ ਚਾਹੀਦੀ ਹੈ।
ਜੀ।
ਹਾਂ, ਸਾਂਝ ਸਾਰਿਆਂ ਨਾਲ ਹੋਣੀ ਚਾਹੀਦੀ ਹੈ, ਸਾਰਿਆਂ ਨਾਲ ਇਕੱਠੇ ਰਹਿਣਾ ਚਾਹੀਦਾ। ਪਰ ਇਹ ਜਿਹੜਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਜਿਹੜੀ RSS ਦੀ ਸੰਸਥਾ ਆ, ਉਹਨੇ ਨਾਲੇ ਕਿ ਸਿੱਧਾ ਸਿੱਧਾ ਆਪਾਂ ਨੂੰ ਪਤਾ ਹੈ ਕਿ ਉਹਨਾਂ ਦਾ ਪੋਲੀਟੀਕਲ ਜਿਹੜਾ ਵਿੰਗ ਆ ਉਹ BJP ਆ, ਪਰ ਫਿਰ ਵੀ ਆਪਾਂ ਇਹ ਗੱਲ ਸਮਝਦੇ ਹਾਂ ਕਿ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਾਡੇ ਸਿਧਾਂਤ ਦੇ ਉੱਤੇ, ਉਹਨਾਂ ਨੇ ਪ੍ਰਿੰਸੀਪਲ ਗੱਲ ਕੀਤੀ ਹੈ ਕਿ ਜਿਹੜਾ ਵੀ ਸਾਡੇ ਸਿਧਾਂਤ ਦੇ ਉੱਤੇ ਤੁਰੇਗਾ ਜਾਂ ਸਾਡੇ ਸਿਧਾਂਤ ਨੂੰ ਅੱਗੇ ਲੈ ਕੇ ਜਾਊਗਾ, ਉਹਦੀ ਅਸੀਂ ਸਪੋਰਟ ਕਰਾਂਗੇ।
ਜੀ। ਜੀ। ਠੀਕ ਹੈ।
ਉਹਨਾਂ ਨੇ ਬਹੁਤ ਥਾਵਾਂ ਤੇ BJP ਦੇ ਲੀਡਰਾਂ ਦੀ ਵੀ ਸਪੋਰਟ ਨਹੀਂ ਕੀਤੀ ਜਿੱਥੇ ਉਹਨਾਂ ਨੂੰ ਲੱਗਾ ਕਿ ਸਾਡੇ ਸਿਧਾਂਤ ਨੂੰ ਖੋਰਾ ਲਾ ਰਹੇ ਨੇ।
ਖੋਰਾ
ਅਸਲ 'ਚ ਜਿਹੜੀ SGPC ਆ, ਉਹਦਾ ਇਹ ਰੋਲ ਚਾਹੀਦਾ ਕਿ ਉਹ ਉਸ ਤਰ੍ਹਾਂ ਜਿਹੜਾ ਆ ਕੁੰਡਾ ਰੱਖੇ ਕਿ ਉਹ ਮਤਲਬ ਜਿਹੜਾ ਖਾਲਸੇ ਦਾ ਜਾਂ ਧਾਰਮਿਕ ਜਿਹੜਾ ਸਾਡੇ ਏਜੰਡੇ ਨੇ ਜਿਹੜਾ ਉਹਨੂੰ ਹਮਾਇਤ ਕਰੂਗਾ, ਉਹਦੀ ਹਮਾਇਤ ਕਰਨੀ ਚਾਹੀਦੀ ਹੈ, ਦੂਜੇ ਦੀ ਨਹੀਂ ਕਰਨੀ ਚਾਹੀਦੀ। ਉਸ ਤਰੀਕੇ ਨਾਲ ਮਤਲਬ ਮੈਂ ਕੰਪੇਅਰ ਨਹੀਂ ਕਰ ਰਿਹਾ, ਪਰ ਮੈਂ ਇੱਕ ਗੱਲ ਕਰ ਰਿਹਾ ਕਿ ਜਿਸ ਤਰ੍ਹਾਂ ਉਹ ਲਗਾਤਾਰ ਪਿਛਲੇ ਸਮੇਂ ਤੋਂ ਕਰ ਰਹੇ ਨੇ ਕਿ ਇੱਕ ਕਿਸਮ ਦਾ ਜਿਹੜੀ BJP ਆ ਉਹ RSS ਦੀ ਪੋਲੀਟੀਕਲ ਜਿਹੜੀ ਆ ਪਾਰਟੀ ਆ, ਇਹ ਗੱਲ ਸਾਨੂੰ ਮੰਨ ਲੈਣੀ ਚਾਹੀਦੀ ਆ।
ਹੂੰ ਹੂੰ ਹੂੰ
ਤਾਂ ਉਸ ਤਰੀਕੇ ਨਾਲ ਹੀ ਸਾਡੀ ਜਿਹੜੀ SGPC ਆ, ਉਹ ਜਿਹੜੀ SGPC ਆ ਉਹ ਅਕਾਲ ਤਖਤ ਸਾਹਿਬ ਦੇ ਥੱਲੇ, ਤੇ ਜਿਹੜੀ ਪੋਲੀਟੀਕਲ ਪਾਰਟੀ ਆ ਉਹ SGPC ਦੇ ਥੱਲੇ।
ਜੀ।
ਮਤਲਬ ਐਵੇਂ ਸਾਰਾ ਕੁਝ ਢਾਂਚਾ ਜੇ ਅੱਗੇ ਬਣੇਗਾ ਤੇ ਫੇਰ ਸ਼ਾਇਦ ਇਹ ਕਿਸੇ ਚੰਗੇ ਪਾਸੇ ਵੱਧ ਜਾਣ। ਪਰ ਸਾਨੂੰ ਮਤਲਬ ਕਿ ਸਾਰੀਆਂ ਸ਼ੁਭ ਇੱਛਾਵਾਂ ਤਾਂ ਇਹਨਾਂ ਦੇ ਨਾਲ ਨੇ, ਪਰ ਜਿਸ ਤਰੀਕੇ ਨਾਲ ਬੋਲਬਾਣੀ ਹੋ ਰਹੀ ਆ, ਕੌੜੇ ਸ਼ਬਦ ਬੋਲੇ ਜਾ ਰਹੇ ਨੇ, ਇਹ ਨਹੀਂ ਬੋਲਣੇ ਚਾਹੀਦੇ।
ਜੀ।
ਜੇ ਪੰਥ ਲਈ, ਪੰਜਾਬ ਲਈ ਕੋਈ ਭਲੇ ਦੀ ਗੱਲ ਕਰਨੀ ਆ ਤਾਂ ਫੇਰ ਜਿਹੜਾ ਆ ਉਹ ਨਿਮਰਤਾ ਜਿਹੜੀ ਆ ਜੇ ਹੋਊਗੀ ਤੇ ਤਾਂ ਹੀ ਸਾਰਿਆਂ ਨੂੰ ਨਾਲ ਲੈ ਕੇ ਅੱਗੇ ਵਧਿਆ ਜਾਊਗਾ।
ਹੂੰ
ਜੀ,
ਬਿਲਕੁਲ ਜੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਿੱਖਾਂ ਦੀਆਂ ਪੰਥਕ ਪਾਰਟੀਆਂ ਜਾਂ ਸਿੱਖਾਂ ਦੀ ਪੰਥਕ ਪਾਰਟੀ ਕਹਿ ਲਈਏ ਕਿ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦੇ ਵਿੱਚ ਉਹਦਾ ਬੋਲਬਾਲਾ ਹੋਵੇ ਜਾਂ ਸਿੱਖ ਰਾਜ ਦੀ ਅਸੀਂ ਗੱਲ ਕਰਦੇ ਹਾਂ, ਤੇ ਕਿਹੋ ਜਿਹੀਆਂ ਗੱਲਾਂ ਦਾ ਧਿਆਨ ਰੱਖਣਾ ਪਏਗਾ ਪੰਥਕ ਅਦਾਰਿਆਂ ਨੂੰ?
ਬਹੁਤ ਜ਼ਿਆਦਾ ਜੀ, ਬਿਲਕੁਲ। ਇਹ ਤਾਂ ਮਤਲਬ ਤੁਸੀਂ ਇਹ ਵੇਖੋਗੇ ਦੋ ਗੱਲਾਂ ਕਦੀ ਵੀ ਹੋ ਹੀ ਨਹੀਂ ਸਕਣੀਆਂ ਕਿ ਤੁਸੀਂ ਅਕਾਲ ਤਖਤ ਸਾਹਿਬ ਦੀ ਰਹਿਨਮਾਈ ਹੇਠ ਵੀ ਚੱਲੋ ਤੇ ਦਿੱਲੀ ਦੇ ਤਖਤ ਦੇ ਥੱਲੇ ਵੀ ਚੱਲੋ, ਐ ਨਹੀਂ ਹੋਣਾ ਹੈਗਾ।
ਹੂੰ ਚਲੋ। ਹੂੰ ਹੂੰ
ਇਸ ਤਰ੍ਹਾਂ ਨਹੀਂ, ਭਵਿੱਖ 'ਚ ਹੋਣਾ ਹੀ ਨਹੀਂ ਔਰ ਨਾ ਕਦੀ ਹੋਇਆ ਆ।
ਜੀ।
ਜਿਸ ਤਰੀਕੇ ਨਾਲ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਪਿਛਲੇ ਲੰਮੇ ਸਮੇਂ 'ਚ ਢਾਹ ਲੱਗੀ ਆ, ਉਹ ਜਿਹੜੇ ਅੱਗੇ ਵੀ ਆਪਾਂ ਸੋਚਦੇ ਆ ਵੀ ਜੇ ਅੱਗੇ ਵੀ ਇਸ ਤਰ੍ਹਾਂ ਦਾ ਹੀ ਸਾਰਾ ਕੁਝ ਹੋਣਾ ਹੈ ਤੇ ਫਿਰ ਉਹ ਤੋਂ ਕੋਈ ਬਹੁਤੀ ਉਮੀਦ ਨਹੀਂ ਰੱਖੀ ਜਾ ਸਕਦੀ। ਅਸਲ 'ਚ ਗੱਲ ਸਿਧਾਂਤ ਦੀ ਹੈ, ਬੰਦਿਆਂ ਦੀ ਨਹੀਂ ਹੈ। ਇਹ ਗੱਲ ਨਹੀਂ ਹੈਗੀ ਕਿ ਮਤਲਬ ਮੈਂ ਹੁਣ ਮੈਨੂੰ ਚਾਹੇ ਥੱਲੇ ਆਪਣੇ ਕਮੈਂਟਾਂ 'ਚ ਗਾਲਾਂ ਹੀ ਕੱਢਣ, ਇਹ ਕਿਵੇਂ ਹੋ ਸਕਦਾ ਹੈ ਕਿ ਇਕੱਲੇ Sukhbir Badal ਨੇ ਸਾਰਾ ਨੁਕਸਾਨ ਕੀਤਾ ਹੈ?
ਕੀਤਾ ਹੋਇਆ, ਬਿਲਕੁਲ।
ਨੁਕਸਾਨ ਤਾਂ ਇਹ ਜਿੰਨੇ ਸੀਗੇ ਸਾਰਿਆਂ ਨੇ ਰਲ ਕੇ ਕੀਤਾ। ਜੇ ਇਹ ਸੱਚੇ ਸੁੱਚੇ ਸੀਗੇ ਤੇ ਇਹ ਉਦੋਂ ਛਾਲ ਮਾਰਦੇ ਜਦੋਂ ਸਮੇਧ ਸੈਣੀ ਨੂੰ DGP ਲਾਇਆ ਸੀ, ਜਦੋਂ ਹੋਰ ਬੜੀਆਂ ਵੱਡੀਆਂ ਗਲਤੀਆਂ ਕੀਤੀਆਂ ਸੀ, ਉਦੋਂ ਇਹਨਾਂ ਨੂੰ ਉਂਗਲ ਕਰਨੀ ਚਾਹੀਦੀ ਸੀ, ਖੜੇ ਹੋਣਾ ਚਾਹੀਦਾ ਸੀ ਸਾਹਮਣੇ। ਮੈਂ ਤੁਹਾਨੂੰ ਇੱਕ ਗੱਲ ਛੋਟੀ ਜੀ, ਜੇ ਤੁਹਾਡਾ ਹੁਕਮ ਹੋਏ ਤਾਂ ਮੈਂ ਸੁਣਾਵਾਂ ਜੀ?
ਜੀ ਬਿਲਕੁਲ।
ਮੈਂ ਤੁਹਾਨੂੰ ਗੱਲ ਦੱਸਦਾ 2005 ਦੀ। 2005 ਦੇ ਵਿੱਚ ਅਸੀਂ ਇੱਕ ਮਾਰਚ ਕੱਢਿਆ ਸੀਗਾ ਜਿਹੜਾ ਅਨੰਦਪੁਰ ਸਾਹਿਬ ਤੱਕ।
ਹਾਂਜੀ।
ਤੇ ਜੇ ਮੈਂ ਨਾ ਭੁੱਲਦਾ ਹੋਵਾਂ ਤੇ ਮੇਰੇ ਖਿਆਲ 'ਚ ਉਦੋਂ SGPC ਦੇ ਪ੍ਰਧਾਨ ਬੀਬੀ ਜੰਗੀਰ ਕੌਰ ਸੀਗੇ
ਜੀ।
ਤੇ ਅਸੀਂ ਜਦੋਂ ਮਾਰਚ ਕੱਢਣਾ ਸੀ, ਜਿਹੜਾ ਮਾਰਚ, ਉਹਦੇ ਵਿੱਚ ਭਾਈ ਦਲਜੀਤ ਸਿੰਘ ਬਿੱਟੂ ਵੱਲੋਂ ਜਿਹੜੀ ਫੈਡਰੇਸ਼ਨ ਸੀ ਉਹ ਸੀ, ਭਾਈ ਸੁਰਿੰਦਰਪਾਲ ਸਿੰਘ ਠਰਵਾ ਜਿਹੜੇ ਉਹ ਮੋਢੀ ਸੀਗੇ, ਹੋਰ ਵੀ ਬਹੁਤ ਜ਼ਿਆਦਾ ਭਾਈ ਬਲਦੇਵ ਸਿੰਘ ਸਿਰਸਾ, ਹੋਰ ਕਿੰਨੇ ਬੰਦੇ ਸੀ ਜਿਹੜੇ ਕਿ ਮਤਲਬ ਕਿ ਉਸ ਬੰਦੀ ਛੋੜ ਜਿਹੜਾ ਮਾਰਚ ਅਸੀਂ ਕੱਢਣਾ ਸੀ। ਤੇ ਉਸ ਸਮੇਂ ਸਾਨੂੰ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਆ ਉਹ ਨਹੀਂ ਸੀ ਦਿੱਤਾ, ਇਹ ਕਹਿੰਦੇ ਅਸੀਂ ਨਹੀਂ ਤੁਹਾਨੂੰ ਦੇਣਾ ਹੈਗਾ। ਤੇ ਹੁਣ ਉਹ ਪੂਰੇ ਹੋ ਗਏ ਨੇ, ਜਥੇਦਾਰ ਕਸ਼ਮੀਰ ਸਿੰਘ ਬਾਬਾ ਜਿਹੜੇ ਉਹ ਕਾਰ ਸੇਵਾ ਵਾਲੇ ਸੀਗੇ, ਉਹਨਾਂ ਨੇ ਚਤਰ ਸਿੰਘ ਜੀਵਨ ਸਿੰਘ ਹੋਣਾ ਤੋਂ ਭੇਟਾ ਦੇ ਕੇ ਗੁਰੂ ਗ੍ਰੰਥ ਸਾਹਿਬ ਲੈ ਕੇ ਆਪਣੀ ਗੱਡੀ 'ਚ ਰੱਖ ਕੇ ਤੇ ਫਿਰ ਪੰਜ ਪਿਆਰਿਆਂ ਦੀ ਅਗਵਾਈ 'ਚ ਅਸੀਂ ਮਾਰਚ ਕੱਢਿਆ ਜੀ। ਇਹ ਹਾਲਾਤ ਰਹੇ ਨੇ ਇੱਥੋਂ ਤੱਕ। ਸੋ ਪਿੱਛੇ ਜਿਹੜੀਆਂ ਵੱਡੀਆਂ ਭੁੱਲਾਂ ਹੋਈਆਂ ਨੇ ਉਹਨਾਂ ਤੋਂ ਸਬਕ ਲੈ ਕੇ ਤੇ ਅੱਗੇ ਵਧਣਾ ਚਾਹੀਦਾ ਹੈ ਜੀ।
ਬਿਲਕੁਲ। ਸੋ ਜਿਸ ਤਰੀਕੇ ਨਾਲ ਤੁਸੀਂ ਇਸ ਘਟਨਾ ਦਾ ਜ਼ਿਕਰ ਕੀਤਾ ਹੈ ਕਿ SGPC ਦੇ ਵੱਲੋਂ ਬੰਦੀ ਛੋੜ ਮਾਰਚ ਦੇ ਲਈ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਸਰੂਪ ਨਹੀਂ ਦਿੱਤਾ ਗਿਆ, ਪਰ ਅੱਜ ਦੇ ਟਾਈਮ ਦੇ ਵਿੱਚ ਤਾਂ ਮੋਰਚੇ ਦੇ ਵਿੱਚ ਬੜੀ ਇਹ ਪਹੁੰਚ ਕਰ ਰਹੇ ਨੇ, ਜਾਂ ਜੇ ਕੋਈ ਰੋਸ ਮੁਜ਼ਾਹਰੇ ਹੁੰਦੇ ਨੇ ਤੇ ਅਕਸਰ ਹੀ ਗੱਲ ਕਹੀ ਜਾਂਦੀ ਹੈ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਬੜੇ ਯਤਨ ਕਰ ਰਹੇ ਹਾਂ। ਉਹ ਸਾਰਾ ਪੋਲੀਟੀਕਲ ਏਜੰਡਾ ਹੈ।
ਬਿਲਕੁਲ ਪੋਲੀਟੀਕਲ ਏਜੰਡਾ ਜੀ। ਜਿਹੜੇ ਯਤਨ ਹੁੰਦੇ ਨੇ ਨਾ ਉਹ ਪਤਾ ਲੱਗ ਜਾਂਦਾ ਹੁੰਦਾ ਕੌਮ ਨੂੰ ਵੀ ਕੀ ਯਤਨ ਨੇ। ਅਜੇ ਇਹਨਾਂ ਨੇ ਯਤਨ ਨਹੀਂ ਕੀਤੇ ਹੈਗੇ। ਤੇ ਉਂਝ ਇਹ ਆ ਕਿ ਡਰਾਮੇ ਜ਼ਰੂਰ ਨੇ। ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਅਸੀਂ ਇੱਕ ਜੰਗ ਲੜੀ ਸੀ ਤੇ ਉਹ ਜੰਗ ਦੇ ਵਿੱਚ ਸਾਡੇ ਜਿਹੜੇ ਬੰਦੇ ਨੇ ਉਹ ਰਾਜਸੀ ਕੈਦੀ ਨੇ ਸਿੱਖ ਪੰਥ ਦੇ, ਤੇ ਜਿਹੜਾ ਆ ਕਿ ਜਿਹੜੀਆਂ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਉਹਦੇ ਲਈ ਚਲੋ ਸੰਗਤ ਨੂੰ ਹੰਭਲਾ ਮਾਰਨਾ ਚਾਹੀਦਾ ਆ, 100% ਚਾਹੀਦਾ ਮਾਰਨਾ ਚਾਹੀਦਾ, ਪਰ ਇਹਨਾਂ ਨੂੰ ਸਾਰੀਆਂ ਗੱਲਾਂ ਦਾ ਪਤਾ ਆ।
ਜੀ
ਜਦੋਂ ਇਹਨਾਂ ਦੀ ਖੁਦ ਦੀ ਸਰਕਾਰ ਰਹੀ ਆ, ਉਦੋਂ ਤਾਂ ਈਵਨ ਕਾਂਗਰਸ ਵੇਲੇ ਸਾਡੇ ਬੰਦਿਆਂ ਨੂੰ ਜਿਹੜਾ ਆ ਰਿਹਾਈਆਂ ਹੋਈਆਂ ਥੋੜੀਆਂ ਬਾਹਲੀਆਂ। ਜਦੋਂ ਇਹਨਾਂ ਦੀ ਸਰਕਾਰ ਰਹੀ ਉਦੋਂ ਤਾਂ ਮਤਲਬ ਕੋਈ ਰਿਹਾਈ ਨਹੀਂ ਹੋਈ। 85 ਸਾਲ ਦੇ ਬੁੱਢੇ ਸਾਡੇ ਇੱਕ ਬਜ਼ੁਰਗ ਸੀਗੇ, ਕਾਲੇ ਕੇ ਪਿੰਡ ਸੀ ਉਹਨਾਂ ਦਾ, ਉਹਨਾਂ ਦਾ ਬੇਟਾ ਵੀ ਸ਼ਹੀਦ ਹੋਇਆ ਸੀਗਾ ਤੇ ਉਹਨਾਂ ਦੀ 80 ਤੋਂ 85 ਸਾਲ ਦੀ ਉਮਰ ਸੀ ਤੇ ਉਹਨਾਂ ਨੂੰ ਬਾਦਲ ਸਾਹਿਬ ਨਾਲ ਕਿਤੇ ਉਹ ਜੇਲ੍ਹ ਉਹਨਾਂ ਨੇ ਕੱਟੀ ਸੀ ਤੇ ਉਹਨਾਂ ਨੂੰ ਬੜਾ ਮਾਣ ਵੀ ਮੈਂ ਜਾਣਾ ਆ ਤੇ ਮੈਂ ਬਾਦਲ ਸਾਹਿਬ ਤੋਂ ਆਪਣੀ ਜਿਹੜੀ ਆ ਛੁੱਟੀ ਰਿਹਾਈ ਕਰਵਾ ਲੈਣੀ ਆ, ਮੇਰੀ ਸਜ਼ਾ ਪੂਰੀ ਹੋ ਗਈ ਹੈ। ਤੇ ਜਦੋਂ ਗਏ ਤੇ ਉਹਨਾਂ ਦੀ ਉਹ ਇਹਨਾਂ ਦੀ ਸਰਕਾਰ ਹੁੰਦਿਆਂ ਇਹਨਾਂ ਨੇ ਲਿਖ ਕੇ ਭੇਜਿਆ ਕਿ ਜੇ ਇਹਨਾਂ ਦੀ ਰਿਹਾਈ ਹੁੰਦੀ ਆ ਤੇ ਜਿਹੜਾ ਆ ਉਹ ਲਾਅ ਐਂਡ ਆਰਡਰ ਦੀ ਜਿਹੜੀ ਸਮੱਸਿਆ ਉਹ ਆ ਸਕਦੀ ਆ, ਇਸ ਕਰਕੇ ਇਹਨਾਂ ਨੂੰ ਰਿਹਾਈ ਨਾ ਦਿੱਤੀ ਜਾਵੇ। ਇਹ ਜਿਹੜੀਆਂ ਗੱਲਾਂ ਬਾਤਾਂ ਨੇ ਇਹਨਾਂ ਦਾ ਮੈਂ ਗਵਾਹ ਹਾਂ।
ਬਿਲਕੁਲ।
ਸੋ ਜਿਹੜਾ ਆਪਾਂ ਅਕਾਲ ਤਖਤ ਸਾਹਿਬ ਆ, ਉਹ ਇੰਨਾ ਵੱਡਾ ਸਾਡੇ ਕੋਲ ਸਿਧਾਂਤ ਆ ਕਿ ਜਿਹਦੇ ਜਦੋਂ 2 ਦਸੰਬਰ ਦੇ ਵਿੱਚ ਜਿਹੜੇ ਹੁਕਮਨਾਮਾ ਜਦੋਂ ਹੋਇਆ ਆ, ਜਦੋਂ Sukhbir Badal, ਬੇਸ਼ੱਕ ਲੋਕ ਮੈਨੂੰ ਕੁਝ ਵੀ ਕਹਿਣ, ਪਰ ਜਦੋਂ ਉਹ ਅੱਗੇ ਖੜ ਗਏ ਤਖਤ ਸਾਹਿਬ ਦੇ, ਤਾਂ ਮੈਂ ਸਮਝਦਾ ਕਿ ਜਿੰਨੀ ਉਹਨਾਂ ਕੋਲ ਮਾਇਆ ਹੈ ਜਾਂ ਜਿੰਨੇ ਉਹਨਾਂ ਕੋਲ ਸਾਧਨ ਨੇ, ਜੇ ਉਹ ਚਾਹੁੰਦੇ ਤਾਂ ਉਹ ਭਾਰਤ ਛੱਡ ਕੇ ਕਿਤੇ ਵੀ ਰਹਿ ਸਕਦੇ ਸੀ, ਉਹ ਕਦੀ ਵੀ ਨਾ ਇੱਥੇ ਆਉਂਦੇ, ਇੰਨਾ ਉਹਨਾਂ ਕੋਲ ਸਿਸਟਮ ਹੈ।
ਜੀ,
ਪਰ ਜਿਹੜੇ ਨਿਮਾਣੇ ਸਿੱਖ ਵਾਂਗੂ ਖੜ ਗਏ, ਅਸੀਂ ਇਹ ਚਾਹੁੰਦੇ ਆ ਵੀ ਜਿਹੜਾ ਮਾਨਸਿਕ ਤੌਰ ਤੇ ਆ ਜਾਂ ਜਿਹੜਾ ਅੰਦਰ ਆ ਉਹ ਤਾਂ ਵਾਹਿਗੁਰੂ ਨੂੰ ਪਤਾ ਆ, ਪਰ ਜਿਹੜਾ ਉਸ ਦਿਨ ਅਕਾਲ ਤਖਤ ਸਾਹਿਬ ਨੇ ਆਪਣੇ ਰੁਤਬਾ ਜਿਹੜਾ ਸੀ ਉਹਦੀ ਜਿਹੜੀ ਵਰਤੋਂ ਕੀਤੀ ਆ ਉਹ ਸਾਨੂੰ ਸਦਾ ਯਾਦ ਰਹੂਗਾ ਤੇ ਉਹ ਇੱਕ ਮੀਲ ਪੱਥਰ ਹੋਇਆ ਪੂਰੀ ਦੁਨੀਆ ਦੇ ਵਿੱਚ। ਇਹ ਗੱਲ ਜਿਹੜੀ ਆ ਉਹ ਬਹੁਤ ਜ਼ੋਰ ਸ਼ੋਰ ਨਾਲ ਕਹੀ ਗਈ ਆ ਕਿ ਇੱਕ ਸਿੱਖ ਕੌਮ ਆ ਇੱਕ ਜਿਨ੍ਹਾਂ ਦਾ ਇੱਕ ਤਖਤ ਆ, ਜਿਨ੍ਹਾਂ ਦਾ ਇੱਕ ਸਿਧਾਂਤ ਆ, ਜਿਹੜੇ ਕਿ ਦੁਨਿਆਵੀ ਤਖਤਾਂ ਤੋਂ ਦੁਨਿਆਵੀ ਤਖਤਾਂ ਅੱਗੇ ਝੁਕਣ ਜਾਂ ਨਾ ਝੁਕਣ, ਪਰ ਅਕਾਲ ਤਖਤ ਸਾਹਿਬ ਅੱਗੇ ਜਿਹੜਾ ਨਿਮਾਣੇ ਸਿੱਖ ਵਾਂਗੂ ਉਹ ਖੜ ਜਾਂਦੇ ਆ। ਜੀ
ਬਿਲਕੁਲ, ਕਿਉਂਕਿ ਉਸ ਦਿਨ ਸ਼ਾਇਦ ਇੱਕ ਇਤਿਹਾਸ ਜਿਹੜਾ ਦੁਹਰਾਇਆ ਗਿਆ, ਕਿਉਂਕਿ ਅਸੀਂ ਅਕਸਰ ਹੀ ਗੱਲ ਕਰਦੇ ਸੀਗੇ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਅਕਾਲੀ ਫੂਲਾ ਸਿੰਘ ਹੋਰਾਂ ਨੇ ਜਿਸ ਤਰ੍ਹਾਂ ਨਾਚ ਦੇਖਣ ਤੇ ਕੋੜੇ ਮਾਰੇ ਜਾਂ ਉਹਨਾਂ ਦੀ ਪਹੁੰਚ ਕਰਨ ਤੇ ਕਿਸ ਤਰੀਕੇ ਦਾ ਵਿਹਾਰ ਕੀਤਾ ਜਾਂਦਾ ਸੀ। ਸੋ ਤਕਰੀਬਨ ਤਕਰੀਬਨ ਬਹੁਤ ਸਾਰੇ ਲੋਕਾਂ ਨੇ ਅੱਜ ਦੇ ਸਮੇਂ ਦੇ ਵਿੱਚ ਅੱਜ ਦੇ ਹੁਕਮਰਾਮਾਂ ਨੂੰ ਅਕਾਲ ਤਖਤ ਸਾਹਿਬ ਦੇ ਅੱਗੇ ਝੁਕਿਆ ਵੇਖਿਆ। ਪਰ ਤੁਸੀਂ ਸਮਝਦੇ ਨਹੀਂ ਜਾਂ ਇਸ ਤਰ੍ਹਾਂ ਨਹੀਂ ਹੋਇਆ ਕਿ ਬੇਸ਼ੱਕ ਉਸ ਦਿਨ ਉਹਨਾਂ ਨੇ ਗੁਨਾਹ ਕਬੂਲੇ, ਪਰ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਉਸ ਹੁਕਮਨਾਮੇ ਤੋਂ ਫਿਰਦੇ ਨਜ਼ਰ ਆਏ?
ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਬੇਸ਼ੱਕ ਭਾਵੇਂ ਇਹਦੇ ਵਿੱਚ ਕੋਈ ਸੁਣਨ ਵਾਲੇ ਲੋਕ ਕਹਿਣਗੇ ਕਿ ਜਦੋਂ ਵੀ ਗੱਲ ਕਰਦਾ ਆਪਣੀ ਗੱਲ ਛੇੜ ਲੈਂਦਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਇਹ ਜਿਹੜੇ ਲੋਕ ਨੇ, ਜਿੱਦਾਂ SGPC ਹੈ ਜਾਂ ਸਾਰੇ ਜਿਹੜੇ ਇਹ ਲੋਕ ਨੇ, ਇਹਨਾਂ ਨੇ ਪੰਜਾਬ ਦੇ ਵਿੱਚ ਜਿਹੜੀ ਐਡੀ ਵੱਡੀ ਇੱਕ ਲਹਿਰ ਚੱਲੀ, ਲੱਖਾਂ ਬੰਦਾ ਸਾਡਾ ਇੱਥੇ ਸ਼ਹਾਦਤ ਦਾ ਜਾਮ ਪੀ ਗਿਆ।
ਸ਼ਹੀਦ ਹੋਏ। ਹੂੰ
ਇਹਨਾਂ ਕੋਲ ਕੋਈ ਡੇਟਾ ਨਹੀਂ ਹੈ, ਕੋਈ ਡਾਇਰੈਕਟਰੀ ਨਹੀਂ ਹੈ। ਦਰਬਾਰ ਸਾਹਿਬ ਦੇ ਵਿੱਚ ਕਿੰਨੇ ਲੋਕ ਸ਼ਹੀਦ ਹੋਏ ਨੇ, ਇਹ ਦਲ ਖਾਲਸਾ ਨੇ ਡਾਇਰੈਕਟਰੀ ਛਾਪੀ ਹੈ, SGPC ਨੇ ਕੁਝ ਨਹੀਂ ਕੀਤਾ ਹੈਗਾ।
ਹੂੰ ਬਿਲਕੁਲ ਕਿਸੇ ਕੀਤਾ। ਹਾਂ
ਤੇ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਸਿੱਖ ਨੇ ਜਾਂ ਉਹਨਾਂ ਦੇ ਜਿਹੜੇ ਪਰਿਵਾਰ ਨੇ, ਇਹ ਪ੍ਰੈਕਟੀਕਲ ਜੇ ਆਪਾਂ ਗੱਲ ਕਰੀਏ ਤੇ ਇਹ ਉਹਨਾਂ ਦੀ ਗੱਲ ਸੁਣ ਕੇ ਵੀ ਰਾਜੀ ਨਹੀਂ।
ਜੀ।
ਈਵਨ ਜੇ ਕਿਤੇ ਉਹਨਾਂ ਦਾ ਕੋਈ ਬੰਦਾ ਨੇੜੇ ਤੇੜੇ ਆ ਜਾਏ ਤਾਂ ਇਹ ਮਤਲਬ ਕੁਰਸੀਆਂ ਛੱਡ ਕੇ ਪਰਾਂ ਹੋ ਜਾਂਦੇ ਨੇ। ਇਹ ਪ੍ਰਤੱਖ ਜਦੋਂ ਮਰਜ਼ੀ ਕਹਿ ਦੇਣ, ਮੇਰੇ ਕੋਲ ਇਹਦਾ ਡੇਟਾ ਹੈ ਇਸ ਗੱਲ ਦਾ ਕਿ ਇਹ ਉਸ ਲਹਿਰ ਨੂੰ ਤੇ ਉਸ ਲਹਿਰ ਦੇ ਵਿੱਚ ਰਹੇ ਹੋਏ ਬੰਦਿਆਂ ਨੂੰ ਇਸ ਕਰਕੇ ਹੀ ਇਹ ਯਾਦ ਕਰਦੇ ਨੇ ਕਿ ਇਹ ਪੋਲੀਟੀਕਲ ਇੱਕ ਏਜੰਡਾ ਆ ਜਿਹਦੇ ਉੱਤੇ ਖੜ ਕੇ ਇਹਨਾਂ ਕਈ ਵਾਰ ਵੋਟਾਂ ਲਈਆਂ ਨੇ।
ਹੂੰ ਹੂੰ ਨਹੀਂ।
ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਬੇਅਦਬੀ ਹੋਈ ਆ ਤੇ ਜਿਹੜਾ ਸਰਸਾ ਸਾਧ ਆ ਜਿਹਦੇ ਨਾਲ ਇਹਨਾਂ ਦੀ ਸਾਰਿਆਂ ਦੀ ਯਾਰੀ ਰਹੀ ਆ ਬਿਲਕੁਲ।
ਹੂੰ
ਇਹ ਮੈਂ ਹੁਣ ਇਹ ਨਹੀਂ ਕਹਾਂਗਾ ਕਿ Sukhbir Badal ਦੀ ਰਹੀ ਆ, ਕਿਉਂਕਿ ਇਹ ਸਾਰਿਆਂ ਦੀ ਯਾਰੀ ਰਹੀ ਆ, ਸਾਰੇ ਹੀ ਜਾਂਦੇ ਰਹੇ ਨੇ।
ਹੂੰ ਹੂੰ ਹੂੰ
ਤੇ ਇਹ ਜਦੋਂ ਸਿਰਸੇ ਵਾਲੇ ਸਾਧ ਦੇ ਉੱਤੇ ਜਿਹੜੇ ਸਿੰਘਾਂ ਨੇ ਉਹਦੇ ਨਾਲ ਟੱਕਰ ਲਈ ਜਾਂ ਜੋ ਕੀਤਾ, ਇਹਨਾਂ ਨੂੰ ਤਾਂ ਉਹਨਾਂ ਦੇ ਨਾਮ ਹੀ ਨਹੀਂ ਯਾਦ ਹੈਗੇ, ਦੱਸੋ ਤੁਸੀਂ।
ਬਿਲਕੁਲ। ਹੂੰ ਹੂੰ ਹੂੰ
ਸੋ ਤਾਂ ਮੈਂ ਕਹਿੰਦਾ ਕਿ ਦਿਲ ਚੋਂ ਕੋੜ ਕੱਢ ਕੇ ਹੀ ਪੰਥ ਦੇ ਭਲੇ ਲਈ ਕੋਈ ਗੱਲ ਕੀਤੀ ਜਾ ਸਕਦੀ ਆ। ਇਸ ਤਰ੍ਹਾਂ ਨਹੀਂ ਜਿਹੜਾ ਜਿਸ ਤਰੀਕੇ ਨਾਲ ਇਹ ਕਰ ਰਹੇ ਨੇ, ਜਿਨ ਮਨ ਹੋਰ, ਜਿਵੇਂ ਮਹਾਰਾਜ ਨੇ ਬਾਣੀ ਚ ਕਿਹਾ ਹੈ ਨਾ, ਸੋ ਜਿਨ੍ਹਾਂ ਦੇ ਮਨ ਹੋਰ ਆ ਤੇ ਅੰਦਰ ਹੋਰ ਆ, ਉਹ ਜਿਹੜਾ ਆ ਉਹ ਪੰਥ ਦੇ ਭਲੇ ਲਈ ਕੁਛ ਨਹੀਂ ਕਰ ਸਕਣਗੇ।
ਹੂੰ ਹੂੰ ਹੂੰ
ਸਟੰਟ ਜ਼ਰੂਰ ਹੋ ਸਕਦਾ ਆ। ਇਹ ਇੰਨਾ ਵੱਡਾ ਦਰ ਆ, ਇੱਥੇ ਬਾਦਸ਼ਾਹ ਵੀ ਆਏ ਤੇ ਇੱਥੇ ਕੰਗਲੇ ਵੀ ਆਏ।
ਬਿਲਕੁਲ। ਆਏ।
ਇਸ ਤਖਤ ਦੇ ਮੈਂ ਕਿਸੇ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਵੀ ਇੱਥੇ ਜਿਹੜਾ ਆ ਡੰਡੇ ਹਥਿਆਰ ਲੈ ਕੇ ਆ ਜਾਂਦੇ ਆ। ਇਹ ਤਖਤ ਸਾਹਿਬ ਜਿਹੜਾ ਆ, ਇਹ ਇੱਥੇ ਸਾਨੂੰ ਸੱਦਾ ਦਿੱਤਾ ਗਿਆ ਸੀਗਾ ਛੇਵੇਂ ਸਤਿਗੁਰਾਂ ਨੇ, ਜਿਨ੍ਹਾਂ ਨੇ ਇਹ ਤਖਤ ਸਾਜਿਆ ਆ ਕਿ ਚੰਗੇ ਘੋੜੇ ਤੇ ਚੰਗੇ ਹਥਿਆਰ ਲੈ ਕੇ ਇੱਥੇ ਪਹੁੰਚੋ।
ਹੂੰ ਹੂੰ ਉਸਾਰਿਆ। ਸ਼ਸਤਰ ਲੈ ਕੇ ਆਓ। ਹੂੰ
ਸੋ ਤਖਤ ਸਾਹਿਬ ਦੇ ਉੱਤੋਂ ਕਿਸੇ ਨੂੰ ਨਹੀਂ ਰੋਕਿਆ ਜਾ ਸਕਦਾ।
ਹੂੰ
ਤੇ ਬੜੀਆਂ ਇਦਾਂ ਦੀਆਂ ਗੱਲਾਂ ਨੇ ਜਿਨ੍ਹਾਂ ਦਾ SGPC ਦੇ।
ਬਿਲਕੁਲ। ਹਾਂ ਬਿਲਕੁਲ, ਸਾਨੂੰ ਮੀਰੀ ਪੀਰੀ ਦਾ ਸਿਧਾਂਤ ਹੀ ਉੱਥੋਂ ਮਿਲਦਾ ਹੈ ਜੀ, ਧਰਮ ਦੇ ਨਾਲ ਰਾਜਨੀਤੀ ਦਾ ਸਿਧਾਂਤ ਮਿਲਦਾ ਹੈ ਜੀ।
ਯੈਸ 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 ਜੀ ਬਿਲਕੁਲ, ਜੀ ਬਿਲਕੁਲ, ਜੀ ਬਿਲਕੁਲ।
ਹੂੰ
ਤੇ ਮੈਂ ਤੁਹਾਡੇ ਰਾਹੀਂ ਅੱਜ ਤੁਹਾਡੇ ਚੈਨਲ ਰਾਹੀਂ ਮੈਂ ਇਹ ਐਡਵੋਕੇਟ ਧਾਮੀ ਹੁਣਾਂ ਨੂੰ ਇਹ ਗੱਲ ਕਹਾਂਗਾ ਕਿ ਧਰਮ ਪ੍ਰਚਾਰ ਜਿਹੜੀ, ਹੁਣ ਮੈਂ ਤੁਹਾਨੂੰ ਦੱਸਦਾ ਕਿ ਪੰਜਾਬ ਦੇ ਵਿੱਚ ਸਾਡੇ ਵਰਗੇ ਜਿਹੜੇ ਬੰਦੇ ਨੇ ਇਕੱਲੇ ਇਕੱਲੇ ਤੁਰੇ ਫਿਰਦੇ ਆ, ਸਮਝੋ ਮੇਰੀ ਗੱਲ, ਕਿੰਨੇ ਅਜਿਹੇ ਬੰਦੇ ਨੇ ਜਿਨ੍ਹਾਂ ਕੋਲ ਬਹੁਤ ਤਜਰਬਾ ਹੈ, ਜਿਹੜੇ ਸੱਚੇ ਸੁੱਚੇ ਨੇ, ਜਿਹੜੇ 1 ਰੁਪਈਏ ਦਾ ਵੀ ਧੋਖਾ ਨਹੀਂ ਪੰਥ ਨਾਲ ਕਰ ਸਕਦੇ।
ਜੀ ਜੀ
ਉਹ ਇੰਨੇ ਲੋਕ ਨੇ ਜਿਨ੍ਹਾਂ ਨੂੰ ਧਰਮ ਪ੍ਰਚਾਰ ਦੀ ਸੇਵਾ ਦੇ ਵਿੱਚ ਲਾਇਆ ਜਾ ਸਕਦਾ ਆ।
ਬਿਲਕੁਲ ਹੂੰ
ਇਹਨਾਂ ਵੱਲ ਨੂੰ ਤੇ ਜੇ ਕਿਸੇ ਨੇ ਮਾੜੀ ਜਿਹੀ ਅੱਖ ਕੱਢੀ ਤੇ ਇਹਨਾਂ ਨੇ ਕੱਢ ਕੇ ਬਾਹਰ ਮਾਰਿਆ। ਪੰਜ ਪਿਆਰਿਆਂ 'ਚ ਭਾਈ ਸਤਨਾਮ ਸਿੰਘ ਖੰਡਾ, ਭਾਈ ਸਤਨਾਮ ਸਿੰਘ ਝੰਗੀਆਂ, ਇਹ ਸਾਰੇ ਜਿਹੜੇ ਨੇ ਇਹਨਾਂ ਨੂੰ ਮਤਲਬ ਕਿ ਕੋਈ ਮਾਨ ਸਨਮਾਨ ਨਹੀਂ ਦਿੱਤਾ ਗਿਆ, ਕੱਢਿਆ ਗਿਆ।
ਹੂੰ
ਸੋ ਮੈਂ ਇਹ ਕਹਿਣਾ ਕਿ ਉਹ ਧਰਮ ਪ੍ਰਚਾਰ ਕਮੇਟੀ ਕਿੱਥੇ ਆ ਕਿ ਬਾਰਡਰ ਦੀ ਸਾਰੀ ਲਾਈਨ ਜਿਹੜੀ ਆ ਉਹ ਜਿਹੜੀ ਆ ਕਿਸੇ ਦੂਜੇ ਧਰਮ ਵੱਲ ਨੂੰ ਵਧ ਰਹੀ ਆ।
ਹੂੰ ਹੂੰ ਬਿਲਕੁਲ ਧਰਮ ਪਰਿਵਰਤਨ ਹੋ ਗਿਆ, ਬਿਲਕੁਲ ਜੀ।
ਸੋ ਜੀ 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 ਤਾਂ ਸੋ ਇਹਨਾਂ ਨੂੰ ਇਹ ਜਿਹੜੇ ਕੰਮ ਕਰਨੇ ਚਾਹੀਦੇ ਨੇ। ਦੂਜਾ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੇ ਉਸ ਵੱਡੇ ਸਾਕੇ ਤੋਂ ਬਾਅਦ ਲੋਕ ਜਿਹੜੇ ਕਤਲ ਕੀਤੇ ਗਏ, ਉਹਨਾਂ ਦਾ ਕੋਈ ਡਾਟਾ ਨਹੀਂ।
ਹੂੰ ਹੂੰ
ਕਿੰਨਾ ਇੱਥੋਂ ਸਮਾਨ ਚੋਰੀ ਹੋਇਆ, ਅੱਜ ਤੱਕ ਕੋਈ ਵਾਈਟ ਪੇਪਰ ਨਹੀਂ ਹੈਗਾ।
ਹੂੰ
ਕਿੰਨਾ ਸਾਡਾ ਕੁਝ ਲੁੱਟਿਆ ਗਿਆ, ਕੋਈ ਨਹੀਂ ਹੈ।
ਗਿਆ। ਹੂੰ
ਇੱਥੇ AR ਦਰਸ਼ੀ ADC ਸਾਹਿਬ ਸੀਗੇ ਜਿਨ੍ਹਾਂ ਨੇ ਬੜੇ ਖੁਲਾਸੇ ਕੀਤੇ ਤੇ ਬਾਈ ਡੇਟ ਇਹ ਦੱਸਿਆ ਕਿ ਸਾਡੇ ਨਾਲ ਇੱਥੇ ਆਰਮੀ ਨੇ ਕੀਤਾ ਕੀ ਆ।
ਹੂੰ
ਸੋ ਮੈਂ ਧਾਮੀ ਸਾਹਿਬ ਨੂੰ ਕਹਾਂਗਾ ਕਿ ਕੰਮ ਬਹੁਤ ਕਰਨ ਵਾਲੇ ਨੇ, ਉਮਰ ਤੁਹਾਡੀ ਛੋਟੀ ਆ ਸਾਡੀ ਸਾਰਿਆਂ ਦੀ, ਤੇ ਪੰਥ ਲਈ ਬਹੁਤ ਕੁਝ ਕਰਨ ਵਾਲਾ ਆ, ਬਹੁਤ ਜ਼ਿਆਦਾ ਕੁਝ ਕਰਨ ਵਾਲਾ ਆ।
ਹੂੰ ਹੂੰ
ਪਰ ਇਹਨਾਂ ਦਾ ਜਿਹੜਾ ਧਰਮ ਪ੍ਰਚਾਰ ਕਮੇਟੀ ਆ, ਉਹਦਾ ਨਾਂ ਹੀ ਧਰਮ ਪ੍ਰਚਾਰ ਆ। ਮੈਂ ਉਹਨਾਂ ਨੂੰ ਪ੍ਰਚਾਰ ਕਰਦੇ ਕਿਤੇ ਨਹੀਂ ਵੇਖਿਆ ਜੀ।
ਹੂੰ ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ।
ਜੀ
ਫਤਿਹ ਅਰਜ਼ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।